ਤਾਜ਼ਾ ਤਾਜ਼ਾ ਵਿਜੇ ਸਾਂਪਲਾ ਜੀ ਦਾ ਬਿਆਨ ਆਇਆ, ਉਹਦੇ ਤੇ ਵੀ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਕੀ ਇਹਨਾਂ ਦੀ ਮਨਸ਼ਾ ਸੀ ਔਰ ਕਿਸ ਸੰਦਰਭ ਦੇ ਵਿੱਚ ਇਹਨਾਂ ਨੇ ਇਹ ਬਿਆਨ ਦਿੱਤਾ। ਇਹ ਦੋ ਗੱਲਾਂ ਦਾ ਇਹਨਾਂ ਨੂੰ ਅੱਜ ਡਿਬੇਟ ਦੇ ਵਿੱਚ ਜਵਾਬ ਦੇ ਕੇ ਜਾਣਾ ਚਾਹੀਦਾ। ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਪਾਰਟੀ ਚੋਂ ਬਰਖਾਸਤ ਕਰਨ ਦਾ, ਕਿਉਂ ਨਹੀਂ ਕੀਤਾ ਅੱਜ ਤੱਕ? ਕੀ ਤੁਸੀਂ ਉਹ ਉਹਦੀ ਨਿੰਦਿਆ ਕਰਦੇ ਆ ਉਸ ਗੱਲ ਦੀ ਕਿ ਨਹੀਂ ਕਰਦੇ? ਕੋਈ ਜਵਾਬ ਨਹੀਂਗਾ। ਕਿੱਥੇ ਕਿੱਥੇ ਕੀ ਨਹੀਂ ਹੋਇਆਗਾ। ਚਾਹੇ ਬਟਾਲਾ ਬੰਬ ਬਲਾਸਟ ਲਾ ਲਓ, ਤੇਈ ਲੋਕ ਉੱਥੇ ਮਾਰੇ ਗਏ ਵਿਚਾਰੇ।
ਹੂੰ
ਮੌੜ ਬੰਬ ਬਲਾਸਟ ਲਾ ਲਓ, ਸੱਤ ਲੋਕ ਮਾਰੇ ਗਏ।
ਹੂੰ
ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਦੇ ਪ੍ਰਸ਼ਾਸਨ ਦੀ ਇੰਨੀ ਕੁ ਅਣਗਹਿਲੀ ਹੁੰਦੀ ਸੀ ਕਿ ਦੁਸਹਿਰੇ ਦੇ ਉੱਤੇ ਟ੍ਰੇਨਾਂ ਲੋਕਾਂ ਦੇ ਉੱਤੋਂ ਦੀ ਟੱਪ ਜਾਂਦੀਆਂ ਸੀਗੀਆਂ ਤੇ ਕਿੰਨੇ ਕਿੰਨੇ ਲੋਕ ਵਿਚਾਰੇ ਉੱਥੇ ਮਾਰੇ ਜਾਂਦੇ ਸੀਗੇ।
ਜੀ
ਸੋ ਹੋਰ ਮੈਂ ਕਿੰਨਾ ਕੁ ਵਿੱਕੀ ਮਿੱਡੂ ਖੇੜਾ, ਉਹਨੂੰ ਭਜਾ ਭਜਾ ਕੇ ਵਿਚਾਰੇ ਨੂੰ ਸੜਕਾਂ ਦੇ ਉੱਤੇ ਗੋਲੀਆਂ ਮਾਰ ਕੇ ਮਾਰਤਾ।
ਹੂੰ
ਸੋ ਕਿੱਥੇ ਸੀ ਇਹਨਾਂ ਦਾ ਪ੍ਰਸ਼ਾਸਨ, ਕਿੱਥੇ ਸੀ ਇਹਨਾਂ ਦੀ ਪੁਲਿਸ?
ਬਰਾੜ ਸਾਹਿਬ, ਬਾਰ-ਬਾਰ ਘੁੰਮ ਫਿਰ ਕੇ ਗੱਲ ਆ ਜਾਂਦੀ ਹੈ ਪੰਜਾਬ ਸਰਕਾਰ ਦੇ ਉੱਤੇ ਕਿ ਸਰਕਾਰ ਦੀ ਕੋਈ ਨਾ ਕੋਈ ਅਣਗਹਿਲੀ ਤਾਂ ਹੈ ਸੀ। ਵੇਖੋ, ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ ਉੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੁਣ ਟਾਸਕ ਫੋਰਸ ਦੇ ਮੁਲਾਜ਼ਮ, ਟਾਸਕ ਫੋਰਸ ਉੱਥੇ ਮੌਜੂਦ ਹੈਗੀ ਸੀਗੀ ਔਰ ਜਦੋਂ ਇਹ ਘਟਨਾ ਵਾਪਰੀ ਤਾਂ ਵਿਦਇਨ ਫਿਊ ਸੈਕਿੰਡਸ, ਕਿਉਂਕਿ ਉਹ ਤੇਈ ਸੈਕਿੰਡ ਦੀ ਵੀਡੀਓ ਹੈ, ਤੇਈ ਸੈਕਿੰਡ ਦੀ ਵੀਡੀਓ ਦੇ ਵਿੱਚ ਉਹ ਸ਼ਖਸ ਜਿਹੜਾ ਹੈ ਉਸ ਮੂਰਤੀ ਨੂੰ ਤੋੜਦਾ ਹੋਇਆ ਵੀ ਵਿਖਾਈ ਦੇ ਜਾਂਦਾ, ਔਰ ਤੇਈ ਸੈਕਿੰਡ ਦੇ ਵਿੱਚ ਹੀ ਉੱਥੇ ਜਿਹੜੇ ਗਾਰਡਸ ਹੁੰਦੇ ਨੇ ਜਾਂ ਟਾਸਕ ਫੋਰਸ ਦੇ ਜਵਾਨ ਕਹਿ ਲਓ, ਉਹ ਵੀ ਪਹੁੰਚ ਜਾਂਦੇ ਨੇ ਤੇ ਉਹਨੂੰ ਫੜ ਵੀ ਲੈਂਦੇ ਨੇ। ਮਤਲਬ ਕਹਿਣ ਦਾ ਭਾਵ ਹੈ ਕਿ ਤੁਹਾਨੂੰ ਲੱਗਦਾ ਕਿ ਜੇ ਉੱਥੇ ਪੰਜਾਬ ਪੁਲਿਸ ਦੇ ਨੌਜਵਾਨ ਵੀ ਤਾਇਨਾਤ ਕਰ ਦਿੱਤੇ ਜਾਂਦੇ, ਫਿਰ ਵੀ ਸਮਾਂ ਪਾ ਕੇ ਇਹੋ ਜਿਹੇ ਕਿਸੇ ਸ਼ਰਾਰਤੀ ਅਨਸਰ ਨੇ ਚੜ੍ਹ ਹੀ ਜਾਣਾ ਸੀ, ਕਿਉਂਕਿ ਉਹ ਸਟਰੀਟ ਕੋਈ ਐ ਤਾਂ ਹੈ ਨਹੀਂ ਕਿ ਦੋ ਤਿੰਨ ਕਦਮਾਂ ਦੀ ਸਟਰੀਟ ਹੈ, ਸਟਰੀਟ ਕਾਫੀ ਲੰਬੀ ਹੈ। ਜਾਂ ਤਾਂ ਉੱਥੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਤਾਇਨਾਤ ਕਰਨੇ ਪੈਣਗੇ ਪੈਰ ਪੈਰ ਤੇ ਕਿ ਫਿਰ ਹਰ ਇੱਕ ਚੀਜ਼ ਦਾ ਚੀਜ਼ ਦੀ ਨਜ਼ਰ ਰੱਖਦੇ।
ਮੈਡਮ, ਹਰੇਕ ਥਾਂ ਤੇ ਜੇ ਅਸੀਂ ਮੁਲਾਜ਼ਮ ਤਾਇਨਾਤ ਕਰ ਦਈਏ, it's not possible.
ਹੂੰ
ਸੋ ਉੱਥੇ ਪਹਿਲੀ ਗੱਲ ਤਾਂ ਸਾਡੀ ਵੈਸੇ ਹੀ ਵਿਸ਼ਵਾਸ ਬਹੁਤ ਹੈ ਜਿਹੜਾ ਦਰਬਾਰ ਸਾਹਿਬ ਹੈ, ਸਾਡੀ ਉਹਦੇ ਚ ਆਸਥਾ, ਸਾਨੂੰ ਪਤਾ ਕਿ ਇੱਥੇ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੂਗੀ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਨਾਲ ਦੀ ਨਾਲ ਉਹ ਜੋ ਵੀ ਉਹ ਸ਼ਖਸ ਸੀਗਾ ਉਹਨੂੰ ਅਰੈਸਟ ਕੀਤਾ ਗਿਆ। ਮੈਂ ਪਹਿਲਾਂ ਦੱਸ ਕੇ ਹਟਿਆ, ਬਣਦੀ ਉਹਦੇ ਤੇ ਕਾਰਵਾਈ ਹੋਊਗੀ ਔਰ ਇਨਵੈਸਟੀਗੇਸ਼ਨ ਵੀ ਹੋਊਗੀ ਕਿ ਕਿਹਦਾ ਇਹਦੇ ਪਿੱਛੇ ਹੱਥ ਹੈ ਵੱਡਾ।
ਜੀ ਹੂੰ
ਹੁਣ ਗੱਲ ਇੱਥੇ ਮੈਡਮ ਇਹ ਬਣਦੀ ਹੈ ਕਿ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਜੋ ਆਪਣੀ ਬਣਦੀ ਡਿਊਟੀ ਸੀਗੀ ਉਹ ਬਖੂਬੀ ਨਿਭਾਈ ਹੈ ਔਰ ਅੱਗੇ ਵੀ ਨਿਭਾ ਰਹੀ ਹੈ।
ਹੂੰ
ਪਰ ਇਹਦੇ ਪਿੱਛੇ ਤੁਸੀਂ ਦੇਖੋ ਕਿ ਕਿੱਡੇ ਵੱਡੇ ਪੱਧਰ ਤੇ ਸਿਆਸਤ ਹੋ ਰਹੀ ਹੈ ਜਾਂ ਇਹਦੇ ਪਿੱਛੇ ਪਹਿਲਾਂ ਸਿਆਸਤ ਹੋਈ ਹੈ, ਦੇਖਣ ਵਾਲੀ ਗੱਲ ਤਾਂ ਉਹ ਹੈ।
ਹੂੰ
ਹੁਣ ਸਾਡੇ ਬੜੇ ਸਤਿਕਾਰ ਵਿਜੇ ਸਾਂਪਲਾ ਜੀ ਬਾਰੇ ਪੁੱਛਿਆ ਤਾਂ ਉਹਨਾਂ ਕੋਲੇ ਕੋਈ ਢੁਕਵਾਂ ਜਵਾਬ ਨਹੀਂਗਾ, ਕਹਿੰਦੇ ਉਹ ਤਾਂ ਉਹ ਆਪ ਜਵਾਬ ਦੇ ਸਕਦੇ ਆ ਇਸ ਗੱਲ ਦਾ।
ਹੂੰ ਹੂੰ
ਜੇ ਮੈਂ ਅਮਿਤ ਸ਼ਾਹ ਬਾਰੇ ਪੁੱਛਿਆ ਕਿ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਅਪਮਾਨ ਕੀਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ, ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਪਾਰਟੀ 'ਚੋਂ ਬਰਖਾਸਤ ਕਰਨ ਦਾ, ਕਿਉਂ ਨਹੀਂ ਕੀਤਾ ਅੱਜ ਤੱਕ?
ਹੂੰ ਹੂੰ
ਕੀ ਤੁਸੀਂ ਉਹਦੀ ਨਿੰਦਿਆ ਕਰਦੇ ਆ ਉਸ ਗੱਲ ਦੀ ਕਿ ਨਹੀਂ ਕਰਦੇ? ਕੋਈ ਜਵਾਬ ਨਹੀਂਗਾ, ਉਹ ਵੀ ਨਹੀਂ ਦਿੱਤਾ। ਸੋ ਇਹਨਾਂ ਦੀ ਨਾ ਬੀਜੇਪੀ ਦੀ ਪੰਜਾਬ ਨਾਲ ਨਫਰਤ ਹੈ, ਵੰਡ ਪਾਓ ਨੀਤੀ ਹੈ।
ਹੂੰ
ਸੋ ਪਿੱਛੇ ਵੀ ਪ੍ਰਵੇਸ਼ ਵਰਮਾ ਜੀ ਨੇ ਦਿੱਲੀ ਦੇ ਵਿੱਚ ਕਿਵੇਂ ਇਹਨਾਂ ਨੇ ਸਾਡੀਆਂ ਗੱਡੀਆਂ ਦੇ ਉੱਤੇ ਸਵਾਲ ਖੜੇ ਕੀਤੇ, ਸਾਡੇ ਪੰਜਾਬੀਆਂ ਦੇ ਉੱਤੇ ਸਵਾਲ ਖੜੇ ਕੀਤੇ, ਕਿਸ ਤਰ੍ਹਾਂ ਉਹਨਾਂ ਨੇ ਬਿਆਨਬਾਜ਼ੀ ਕੀਤੀ। ਸੋ ਸਾਡੇ ਕਿਸਾਨਾਂ ਨੂੰ ਦੇਖ ਲਓ ਤੁਸੀਂ, ਉਹ ਬਾਰਡਰ ਦੇ ਉੱਤੇ ਬੈਠੇ ਦਿੱਲੀ ਨਹੀਂ ਜਾਂਦੇ। ਸੋ ਇਹ ਪੰਜਾਬ ਨਾਲ ਨਫ਼ਰਤ ਕਰਦੇ ਆ, ਪੰਜਾਬੀਆਂ ਨਾਲ ਨਫ਼ਰਤ ਕਰਦੇ ਆ ਔਰ ਦੇਸ਼ ਦੇ ਵਿੱਚ ਵੰਡ ਪਾਊ ਦੀ ਰਾਜਨੀਤੀ ਇਹ ਕਰਦੇ ਆ।
ਹੂੰ
ਸੋ ਮੈਂ ਜੇ ਕਾਂਗਰਸ ਦੀ ਗੱਲ ਕਰਾਂ, ਜਿਹੜੇ ਕਹਿੰਦੇ ਲਾਅ ਐਂਡ ਆਰਡਰ ਇੱਥੇ ਖਰਾਬ ਹੈ, ਇੱਥੇ ਪੈਰ ਪੈਰ ਤੇ ਬੰਬ ਬਲਾਸਟ ਹੋ ਰਿਹਾ।
ਹੂੰ
ਮੈਡਮ ਦੇਖੋ, ਇਹਨਾਂ ਦੇ ਰਾਜ ਦੇ ਵਿੱਚ ਕਿੱਥੇ ਕਿੱਥੇ ਕੀ ਨਹੀਂ ਹੋਇਆਗਾ।
ਜੀ
ਚਾਹੇ ਬਟਾਲਾ ਬੰਬ ਬਲਾਸਟ ਲਾ ਲਓ, ਤੇਈ ਲੋਕ ਉੱਥੇ ਮਾਰੇ ਗਏ ਵਿਚਾਰੇ।
ਹੂੰ
ਮੌੜ ਬੰਬ ਬਲਾਸਟ ਲਾ ਲਓ, ਸੱਤ ਲੋਕ ਮਾਰੇ ਗਏ।
ਹੂੰ
ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਦੇ ਪ੍ਰਸ਼ਾਸਨ ਦੀ ਇੰਨੀ ਕੁ ਅਣਗਹਿਲੀ ਹੁੰਦੀ ਸੀ ਕਿ ਦੁਸਹਿਰੇ ਦੇ ਉੱਤੇ ਟ੍ਰੇਨਾਂ ਲੋਕਾਂ ਦੇ ਉੱਤੋਂ ਦੀ ਟੱਪ ਜਾਂਦੀਆਂ ਸੀਗੀਆਂ ਤੇ ਕਿੰਨੇ ਕਿੰਨੇ ਲੋਕ ਵਿਚਾਰੇ ਉੱਥੇ ਮਾਰੇ ਜਾਂਦੇ ਸੀਗੇ।
ਜੀ
ਸੋ ਹੋਰ ਮੈਂ ਕਿੰਨਾ ਕੁ ਵਿੱਕੀ ਮਿੱਡੂ ਖੇੜਾ, ਉਹਨੂੰ ਭਜਾ ਭਜਾ ਕੇ ਵਿਚਾਰੇ ਨੂੰ ਸੜਕਾਂ ਦੇ ਉੱਤੇ ਗੋਲੀਆਂ ਮਾਰ ਕੇ ਮਾਰਤਾ।
ਹੂੰ
ਸੋ ਕਿੱਥੇ ਸੀ ਇਹਨਾਂ ਦਾ ਪ੍ਰਸ਼ਾਸਨ, ਕਿੱਥੇ ਸੀ ਇਹਨਾਂ ਦੀ ਪੁਲਿਸ? ਸੋ ਅੱਜ ਜੇ ਆਮ ਆਦਮੀ ਪਾਰਟੀ ਦੇ ਉੱਤੇ ਗੱਲਾਂ ਕਰਦੇ ਆ ਇਹ, ਦੇਖੋ ਮੈਡਮ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਠੀਕ ਹੈ, ਕੋਈ ਵੀ ਕ੍ਰਾਈਮ ਹੁੰਦਾ, ਘਟਨਾ ਹੁੰਦੀ ਹੈ, ਉਹ ਬੜੀ ਛੇਤੀ ਵਾਇਰਲ ਹੋ ਜਾਂਦੀ ਹੈ, ਸਾਹਮਣੇ ਆ ਜਾਂਦੀ ਹੈ।
ਜੀ ਬਿਲਕੁਲ
ਪਰ ਜੇ ਤੁਸੀਂ ਐਨਸੀਆਰਬੀ ਦੀ ਰਿਪੋਰਟ ਚੱਕ ਕੇ ਦੇਖੋਗੇ ਤਾਂ ਇਸ ਟਾਈਮ ਨਾਲੋਂ ਕਿਤੇ ਜ਼ਿਆਦਾ ਕ੍ਰਾਈਮ ਹੁੰਦੇ ਸੀ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ। ਮੈਂ ਤੁਹਾਨੂੰ ਇਹ ਇਹਨਾਂ ਦੇ ਦੋ ਹਜ਼ਾਰ ਇੱਕੀ ਦਾ ਅੰਕੜਾ ਦੱਸਾਂ ਤਾਂ ਸੱਤ ਸੌ ਤੋਂ ਉੱਤੇ ਮਰਡਰ ਹੋਏ ਸੀ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ, ਜਿਹੜੇ ਕਿ ਦੋ ਮਰਡਰ ਹਰ ਰੋਜ਼ ਦੇ ਬਣਦੇ ਆ।
ਹੂੰ
ਸੋ ਉਦੋਂ ਕਿੱਥੇ ਗਈ ਸੀ ਇਹਨਾਂ ਦੀ ਪੁਲਿਸ, ਕਿੱਥੇ ਗਿਆ ਸੀ ਪ੍ਰਸ਼ਾਸਨ? ਜੇ ਮੈਂ ਅੱਜ ਐਨਸੀਆਰਬੀ ਦੀ ਰਿਪੋਰਟ ਹੈ, ਹਰਿਆਣਾ ਦੇ ਵਿੱਚ ਮੈਡਮ ਅਪਰਾਧ ਦਰ ਹੈ ਜਿਹੜੀ ਉਹ ਅੱਠ ਸੌ ਦਸ ਪੁਆਇੰਟ ਚਾਰ ਹੈ, ਤੀਜੇ ਨੰਬਰ ਤੇ ਹੈ ਹਰਿਆਣਾ, ਔਰ ਉਹਦੇ ਬਦਲੇ ਪੰਜਾਬ ਦੇ ਵਿੱਚ ਸਿਰਫ ਦੋ ਸੌ ਚਾਲੀ ਪੁਆਇੰਟ ਛੇ ਹੈ, ਬਾਈਵੇਂ ਸਥਾਨ ਤੇ ਹੈ ਪੰਜਾਬ।
ਹੂੰ ਹੂੰ
ਇੰਨਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਉਹ ਮੇਨਟੇਨ ਕਰਕੇ ਰੱਖਿਆ ਪੰਜਾਬ ਪੁਲਿਸ ਨੇ ਔਰ ਪੰਜਾਬ ਸਰਕਾਰ ਨੇ। ਪਰ ਅੱਜ ਮੈਂ ਬੜੀ ਨਿੰਦਿਆ ਕਰਨ ਵਾਲੀ ਗੱਲ ਹੈ ਕਿ ਅੱਜ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹਦਾ ਅਪਮਾਨ ਕਰ ਰਿਹਾ ਸੀ ਉਹ ਸ਼ਖਸ, ਕਿਵੇਂ ਸਾਡੀਆਂ ਵਿਰੋਧੀ ਪਾਰਟੀਆਂ ਉਹਦੇ ਤੇ ਜ਼ਬਰਦਸਤ ਸਿਆਸਤ ਕਰ ਰਹੀਆਂ, ਕਿਵੇਂ ਅੱਜ ਉੱਥੇ ਲੱਸੀ ਨਾਲ ਉਹਨਾਂ ਦਾ ਉਹਨਾਂ ਨੂੰ ਸਾਫ਼ ਕਰਨ ਦੀ ਪ੍ਰਕਿਰਿਆ ਚੱਲ ਪਈ, ਕੀ ਕੀ ਕੁਛ ਨਹੀਂ ਹੋ ਰਿਹਾ।
ਠੀਕ ਹੈ ਬਰਾੜ ਸਾਹਿਬ। ਹੂੰ ਹੂੰ
ਔਰ ਇਹਦੇ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਬੀਜੇਪੀ ਦੀ ਕਰਦਾ ਜੋ ਇਹਦੇ ਤੇ ਸਿਆਸਤ ਵੀ ਕਰ ਰਿਹਾ ਔਰ ਪਿੱਛੇ ਉਹਨਾਂ ਦੀ ਮਨਸ਼ਾ ਵੀ ਕੀ ਸੀ ਉਹਦਾ ਵੀ ਮੈਨੂੰ ਸੰਧੂ ਸਾਹਿਬ ਦੁਬਾਰਾ ਜਵਾਬ ਦੇ ਕੇ ਜਾਣ ਔਰ ਦੱਸਣ ਕਿ ਅਮਿਤ ਸ਼ਾਹ ਜੀ ਨੂੰ ਕਦੋਂ ਇਹ ਪਾਰਟੀ ਦੇ ਵਿੱਚੋਂ ਬਰਖਾਸਤ ਕਰਦੇ ਆ ਜਾਂ ਫਿਰ ਉਹਨਾਂ ਦੀ ਨਿੰਦਿਆ ਕਰਦੇ ਆ ਇਹ ਕਿ ਉਹਨਾਂ ਦੇ ਨਾਲ ਖੜੇ ਆ, ਇਹਦਾ ਜਵਾਬ ਦੇ ਕੇ ਜਾਣਾ।
ਹੂੰ ਹੂੰ।